ਸ਼ਹੀਦਾਂ ਸਾਹਿਬ ਤਾਂ ਸ਼ਕਤੀਆਂ ਦਾ ਕੇਂਦਰ ਹੈ, ਬੜੀ ਸ਼ਕਤੀ ਹੈ ਇਸ ਦਰਬਾਰ ਦੇ ਵਿੱਚ। ਤੁਸੀਂ ਸੱਚੇ ਮਨ ਨਾਲ ਮੰਗੋਗੇ ਨਾ ਤੇ ਜ਼ਰੂਰ ਮਿਲ ਜਾਏਗਾ। ਜਿਹੜੇ ਚੱਲ ਫਿਰ ਨਹੀਂ ਸਕਦੇ, ਜਿਹੜੇ ਬਿਮਾਰ ਹੈ, ਬਾਬਾ ਦੀਪ ਸਿੰਘ ਜੀ ਤਾਂ ਉਹਨਾਂ ਦੀ ਵੀ ਬਾਂਹ ਫੜ ਕੇ ਉਹਨਾਂ ਨੂੰ ਲੈ ਜਾਂਦੇ ਆ। ਤੁਹਾਡਾ ਦਿਲ ਸਾਫ਼ ਹੋਣਾ ਚਾਹੀਦਾ, ਗੁਰੂ ਤਾਂ ਬੈਠਾ ਤੁਹਾਡੇ ਲਈ। ਗੁਰੂ ਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਅਮੀਰ ਹੋ, ਗਰੀਬ ਹੋ, ਤੁਸੀਂ ਕੀ ਕਰਦੇ ਹੋ, ਉਹਨੇ ਤਾਂ ਤੁਹਾਡਾ ਮਨ ਵੇਖਣਾ। ਨੀਤ ਸਾਫ਼ ਹੋਏਗੀ ਤੇ ਪਰਮਾਤਮਾ ਨੇ ਭਾਗ ਵੀ ਲਾਣਾ ਹੀ ਹੈ। ਸੋ ਜਿਹੜੇ ਕੰਮ ਰੁਕੇ ਪਏ ਆ, ਡਰ ਲੱਗਦਾ ਮਨ ਦੇ ਵਿੱਚ ਕਿ ਹੋਣੇ ਹੀ ਨਹੀਂ ਕਦੀ, ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਅਰਦਾਸ ਕਰ ਦਿਓ, ਉਹਨਾਂ ਨੇ ਆਪੇ ਸਾਂਭ ਲੈਣੇ ਸਾਰੇ ਕੰਮ। ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਗੀ, ਕਿਉਂਕਿ ਬਾਬਾ ਦੀਪ ਸਿੰਘ ਜੀ ਜਦੋਂ ਤੁਹਾਡੇ ਵਾਸਤੇ ਖੜੇ ਹੋ ਗਏ ਨਾ, ਤੇ ਤੁਹਾਡੀ ਸਾਰੀ ਜ਼ਿੰਦਗੀ ਬਦਲ ਦੇਣੀ ਉਹਨਾਂ ਨੇ। ਜੇ ਨਸੀਬਾਂ 'ਚ ਨਹੀਂ ਵੀ ਲਿਖਿਆ ਮਿਲਣਾ, ਬਾਬਾ ਜੀ ਦੇ ਹੱਥਾਂ 'ਚ ਕਲਮ ਹੈ, ਉਹ ਨਸੀਬ ਵੀ ਬਦਲ ਦਿੰਦੇ ਆ। ਸਭ ਕੁਝ ਛੱਡ ਦਿਓ ਮਾਲਕ ਤੇ, ਬਸ ਉਹਦੇ ਨਾਲ ਸੱਚੀ ਇਬਾਦਤ ਕਰੋ, ਫੇਰ ਦੇਖਣਾ ਕਿੱਦਾਂ ਕਰਿਸ਼ਮੇ ਹੁੰਦੇ।